ਕੋਈ ਵੀ ਪਰਦੇਸੀ ਆਪਣੀ ਖੁਸ਼ੀ ਨਾਲ ਆਪਣਾ ਘਰ ਛੱਡ ਕੇ ਪਰਦੇਸੀ ਨਹੀਂ ਹੁੰਦਾ, ਬਲਕਿ ਮਜਬੂਰੀਆਂ ਦਾ ਮਾਰਿਆ ਪਰਦੇਸੀ ਹੁੰਦਾ। ਨਾਲੇ ਘਰ ਛੱਡਣਾ ਕਿਹੜਾ ਸੌਖਾ। ਆਪਣਿਆਂ ਨਾਲ ਸਾਂਝਾਂ ਤੇ ਘਰ ਨਾਲ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੁੰਦੀਆਂ। ਤੇ ਜਦ ਵੀ ਕੋਈ ਆਪਣਾ ਘਰ ਛੱਡ ਪਰਦੇਸ ਤੁਰਦਾ ਤੇ ਆਪਣੇ ਘਰ ਨਾਲ ਇਹ ਵਾਅਦਾ ਜ਼ਰੂਰ ਕਰਦਾ ਕਿ ਬਸ ਚਾਰ ਕੁ ਛਿੱਲੜ ਡਾਲਰ ਪੌਂਡ ਕਮਾ ਕੇ ਮੈਂ ਬਸ ਆਇਆ। ਪਰ ਇੱਥੇ ਜ਼ਿੰਮੇਵਾਰੀਆਂ 'ਚ ਫਸਿਆ ਪਰਦੇਸੀ ਘਰ ਨਹੀਂ ਮੁੜਦਾ, ਬਸ ਇੱਥੇ ਹੀ ਵਸ ਕੇ ਰਹਿ ਜਾਂਦਾ। ਤੇ ਉਹ ਘਰ ਪਰਦੇਸੀ ਦੇ ਰੋਜ਼ ਸੁਪਨਿਆਂ 'ਚ ਆਉਂਦਾ ਤੇ ਇੱਕੋ ਗੱਲ ਪੁੱਛਦਾ,
ਕਦ ਤੱਕ ਹੋਰ ਉਡੀਕਾਂ ਦੱਸ ਦੇ, ਪੱਕੀਆਂ ਕੋਈ ਤਰੀਕਾਂ ਦੱਸ ਦੇ।